ਰਣਜੀਤ ਤੂਰ ਜੀ ਕਹਿੰਦੇ ਕਿ ਭਾਈ ਸਰਬਜੀਤ ਸਿੰਘ ਖ਼ਾਲਸਾ ਨੇ ਐਲਾਨ ਕਰ ਦਿੱਤਾ ਕਿ amritpal singh ਨਾਲ ਮਿਲ ਕੇ ਨਵੀਂ ਪਾਰਟੀ ਬਣਾਉਣਗੇ।
ਹਾਂਜੀ, ਦੇਖੋ, ਉਹਨਾਂ ਨੇ ਤੇ ਐਲਾਨ ਤੋਂ ਵੀ ਪਹਿਲਾਂ ਕਹਿ ਲਓ ਕਿ ਤਿਆਰੀਆਂ ਆਰੰਭੀਆਂ ਹੋਈਆਂ ਨੇ।
ਜੀ।
ਉਹ ਫਰੀਦਕੋਟ ਦੇ ਵਿੱਚ ਜਿਹੜਾ ਉਹਨਾਂ ਦਾ ਲੋਕ ਸਭਾ ਹਲਕਾ ਹੈ, ਉਹਦੇ ਵਿੱਚ ਉਹ ਤਿਆਰੀ ਕਰ ਰਹੇ ਨੇ ਅੱਜ ਕੱਲ੍ਹ ਪੂਰੀ, ਤੇ ਆਪਣੇ ਜੋ ਉਹਨਾਂ ਦਾ ਕਾਡਰ ਉਹਨਾਂ ਦੇ ਨਾਲ ਜੁੜਿਆ ਹੋਇਆ, ਉਹਨਾਂ ਨੂੰ ਮਤਲਬ ਕਿ ਉਹਨਾਂ ਨੇ ਪਹਿਲਾਂ ਹੀ ਕਾਇਮ ਕਰ ਰੱਖਿਆ ਕਿ ਬਈ ਆਪਾਂ ਇਲੈਕਸ਼ਨ ਜਿਹੜਾ ਹੈ ਗਾਂਹ sgpc ਵਾਲਾ ਹੋਵੇ ਜਾਂ ਵਿਧਾਨ ਸਭਾ ਵਾਲਾ ਹੋਵੇ, ਉਹ ਲੜਨਾ ਹੈ।
ਹੂੰ ਹੂੰ ਜੀ। ਹੂੰ
ਤਾਂ sarabjit singh ਤਾਂ ਵੱਡੇ ਵੱਡੇ ਸੁਪਨੇ ਲੈ ਕੇ ਚੱਲ ਰਹੇ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ।
ਜੀ ਜੀ ਬਿਲਕੁਲ।
ਤਾਂ sarabjit singh khalsa ਨੂੰ ਪਤਾ ਕਿ amritpal singh ਹੀ ਇੱਕ ਐਸਾ ਚਿਹਰਾ ਹੈ ਜਿਹੜਾ ਕਿ ਪਾਰਟੀ ਨੂੰ ਸਥਾਪਿਤ ਕਰ ਸਕਦਾ ਹੈ, ਕਿਉਂਕਿ ਪਾਰਟੀ ਸਥਾਪਿਤ ਹੋਣ ਦੇ ਵਿੱਚ ਇੱਕ ਵੱਡੇ ਚਿਹਰੇ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ।
ਹੂੰ ਬਿਲਕੁਲ ਬਿਲਕੁਲ। ਜ਼ਰੂਰੀ ਹੁੰਦਾ, ਜ਼ਰੂਰੀ ਹੁੰਦਾ।
ਤਾਂ ਵੱਡਾ ਚਿਹਰਾ sarabjit singh khalsa ਨੂੰ ਵੀ ਪਤਾ ਹੈ ਕਿ ਵੱਡਾ ਚਿਹਰਾ ਕੌਣ ਆ।
ਜੀ ਬਿਲਕੁਲ।
ਤਾਂ ਉਹ ਇਸੇ ਕਰਕੇ ਹੀ ਕਹਿ ਰਹੇ, ਉਹ ਹਰੇਕ ਗੱਲ ਤੇ ਤੁਸੀਂ ਦੇਖੋਗੇ ਤਾਂ amritpal singh ਨੂੰ ਅੱਗੇ ਰੱਖਦੇ ਨਜ਼ਰ ਆਉਂਦੇ ਆ।
ਜੀ
ਪਰ ਮੰਤਵ ਸਾਫ਼ ਹੈ, ਮੰਤਵ ਅਸਲ ਦੇ ਵਿੱਚ sgpc ਦਾ ਵੱਡਾ, ਕਿ ਜੇਕਰ sgpc ਮਤਲਬ ਕਿ ਜਿੱਤ ਜਾਂਦੇ ਆ, ਇਹਨਾਂ ਦੇ ਸੋਚਣ ਦੇ ਮੁਤਾਬਕ ਕਿ ਜੇ sgpc ਜਿੱਤ ਜਾਂਦੇ ਆ ਤਾਂ ਪਾਰਟੀ ਆਪਣੇ ਆਪ ਹੀ, ਯਾਨੀ ਇੱਕ ਨਵੀਂ ਅਕਾਲੀ ਧਿਰ ਆਪਣੇ ਆਪ ਹੀ ਪੰਥਕ ਵਿਚਾਰਧਾਰਾ ਚੋਂ ਸਟੈਬਲਿਸ਼ ਹੋ ਜਾਏਗੀ ਨਿਕਲ ਕੇ।
ਜੀ ਜੀ। ਹੂੰ ਜੀ ਜੀ। ਮਤਲਬ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਸਾਰੀਆਂ ਸੰਭਾਵਨਾਵਾਂ ਵੀ ਹੈ, ਬਹੁਤ ਸਾਰੀਆਂ ਉਮੀਦਾਂ ਵੀ ਹੈ।
ਹੈਗੀਆਂ ਨੇ ਸੰਭਾਵਨਾਵਾਂ ਤੇ ਹੁੰਦੀਆਂ ਹੀ ਨੇ ਜੀ, ਠੀਕ ਹੈ ਨਾ।
ਜੀ
ਪਾਰਟੀਆਂ ਨਿਕਲਦੀਆਂ ਹੁੰਦੀਆਂ, ਪਾਰਟੀਆਂ ਚੱਲਦੀਆਂ ਹੁੰਦੀਆਂ, ਪਾਰਟੀਆਂ ਡਿੱਗਦੀਆਂ ਵੀ ਹੁੰਦੀਆਂ, ਪਾਰਟੀਆਂ ਕਾਮਯਾਬ ਵੀ ਹੋ ਜਾਂਦੀਆਂ। ਇਹ ਦੇਖਣਾ ਹੋਏਗਾ ਨਾ ਕਿ ਇਹ ਹੁਣ ਜਿਹੜਾ ਪੰਥਕ, ਇਹ ਜੇ ਕਹੀਏ ਆਪਾਂ ਕਿ ਜੋ ਇੱਕ ਰੰਗਤ ਵਾਲਾ ਇਹ ਪਸਾਰ ਹੈ, ਇਹ ਕਿੰਨਾ ਚਿਰ ਲੰਬਾ ਚੱਲਦਾ।
ਜੀ ਜੀ ਜੀ
ਜਿਵੇਂ ਅਸੀਂ ਛੋਟੇ ਹੁੰਦਿਆਂ ਦੇਖਿਆ ਕਿ 1999 ਚ ਇਸੇ ਤਰ੍ਹਾਂ ਦੀ ਲਹਿਰ ਸੀਗੀ, ਪਰ ਬਾਅਦ ਦੇ ਵਿੱਚ ਕੀ ਆ ਕਿ ਉਹ ਕੁਝ ਮਤਲਬ ਕਿ ਕੁਝ ਸਿਆਸੀ ਫੈਸਲੇ ਜਾਂ ਕੁਝ ਇਹਨਾਂ ਦੇ ਆਪਸ ਦੇ ਵਿੱਚ ਮਤਭੇਦ ਵੀ ਸੀਗੇ, ਤਾਂ ਉਹ 92 ਆਉਂਦੇ ਆਉਂਦਿਆਂ ਤੁਸੀਂ ਦੇਖ ਲਓ ਬਾਈਕਾਟ ਹੋ ਜਾਂਦਾ, ਤਾਂ ਸਰਕਾਰ ਬੇਅੰਤ ਸਿੰਘ ਦੀ ਬਣ ਜਾਂਦੀ ਆ।
ਬਿਲਕੁਲ। ਜੀ
ਤਾਂ ਉਸ ਤੋਂ ਬਾਅਦ ਫਿਰ ਜੋ ਪੰਜਾਬ ਦੀ ਧਰਤੀ ਤੇ ਹੋਇਆ ਉਹ ਤੇ ਤੁਹਾਨੂੰ ਪਤਾ ਹੀ ਆ। ਤਾਂ ਕਹਿਣ ਦਾ ਮਤਲਬ ਇਹ ਆ ਕਿ ਉਹ ਜਿਹੜੀ ਰੰਗਤ ਸੀਗੀ ਪੰਥਕ ਰਾਜਨੀਤੀ ਨੂੰ, ਉਹ ਬਹੁਤ ਥੋੜੇ ਸਮੇਂ ਵਾਸਤੇ ਰਹੀ, ਤੇ ਫਿਰ ਮੁੜ ਕੇ ਇੱਥੋਂ ਤੱਕ ਆਉਂਦੇ ਆਉਂਦਿਆਂ ਤੁਸੀਂ ਹਿਸਾਬ ਲਾ ਲਓ ਕਿ ਤਕਰੀਬਨ 30-32 ਸਾਲ ਹੋ ਗਏ।
ਜੀ ਹੂੰ ਹੂੰ ਜੀ
30-32 ਸਾਲ ਦਾ ਸਮਾਂ ਲੱਗਿਆ ਕਿ ਹਾਲਾਂਕਿ ਵਿੱਚੋਂ ਸਿਮਰਨਜੀਤ ਸਿੰਘ ਮਾਨ ਸੰਗਰੂਰ ਵਾਲਾ ਇਲੈਕਸ਼ਨ ਜਿੱਤ ਜਾਂਦੇ ਨੇ।
ਜੀ ਜੀ।
ਉਸ ਤੋਂ ਬਾਅਦ ਜੇ ਤੁਸੀਂ ਦੇਖੋਗੇ ਤਾਂ 2000 ਦੇ ਨੇੜੇ ਵੀ ਉਹ MP ਬਣਦੇ ਆ। ਮਤਲਬ ਕਿ ਟੁੱਟਵੇਂ ਰੂਪ 'ਚ ਤੇ ਆਪਾਂ ਜ਼ਰੂਰ ਦੇਖਦੇ ਹਾਂ, ਪਰ ਇੰਨੇ ਵੱਡੇ ਪੱਧਰ ਤੇ ਇਹ ਜਿਹੜਾ ਵਰਤਾਰਾ ਆਪਾਂ ਦੇਖਿਆ ਸਿਆਸੀ ਤੌਰ ਤੇ, ਤਾਂ ਇਹਨੂੰ ਦੁਬਾਰਾ ਕਹਿ ਲਓ ਕਿ ਪੁਨਰ ਸਰਜੀਤ ਹੋਣ ਲਈ ਤਕਰੀਬਨ ਤਕਰੀਬਨ 3 ਦਹਾਕਿਆਂ ਦਾ ਟਾਈਮ ਲੱਗ ਗਿਆ।
ਹੂੰ ਹੂੰ ਜੀ ਜੀ। ਮਿੰਟੂ ਜੀ, ਦੋ ਕਮੈਂਟ ਹੋਰ ਨੇ, ਮੈਂ ਪੜ੍ਹ ਲਵਾਂ, ਮੈਨੂੰ ਦਿਓ ਇਜਾਜ਼ਤ। ਬਲਵਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਜੇਕਰ ਪੰਥਕ ਏਕਤਾ ਹੋਵੇ ਤਾਂ 2027 ਦੇ ਵਿੱਚ ਸਰਕਾਰ ਬਣ ਸਕਦੀ ਹੈ। ਸੁਖਪ੍ਰੀਤ ਸਿੰਘ ਮਾਨੋਕੇ, ਉਹਨਾਂ ਦਾ ਇੱਕ ਕਮੈਂਟ ਹੈਗਾ, ਉਹ ਪੁੱਛ ਰਹੇ ਨੇ ਕਿ SGPC ਚੋਣਾਂ ਕਦੋਂ ਤੱਕ ਹੋ ਸਕਦੀਆਂ ਨੇ?
SGPC ਚੋਣਾਂ ਸਰ ਦੇਖੋ ਗੱਲ ਇਹ ਆ ਕਿ ਮਿਆਦ ਤੇ ਪੁੱਗੀ ਪਈ ਆ,
ਜੀ
ਮਿਆਦ ਤੇ ਪੁੱਗੀ ਆ, ਉੱਤੇ ਹੋ ਗਏ ਸ਼ਾਇਦ 2-2.5 ਸਾਲ ਕੀ 3 ਸਾਲ ਹੀ ਉੱਤੇ ਹੋ ਜਾਣੇ ਨੇ।
ਜੀ ਜੀ।
ਗੱਲ ਇਹ ਆ ਕਿ 21 ਚ ਇਹ ਮਿਆਦ ਜਿਹੜੀ ਸੀਗੀ, ਕਿਉਂਕਿ 11 ਚ ਹਾਊਸ ਚੁਣਿਆ ਗਿਆ, ਉਹਨੂੰ ਮਾਨਤਾ ਨਹੀਂ ਮਿਲੀ 5 ਸਾਲ ਵਾਸਤੇ, ਤਾਂ 16 ਤੋਂ 5 ਗਾਂਹ ਗਿਣ ਲਓ, 21 ਹੋ ਗਏ।
ਜੀ ਜੀ।
21 ਤੋਂ ਬਾਅਦ ਹੁਣ 3 ਸਾਲ ਆ ਉੱਤੇ ਗਿਣ ਲਓ, ਨਵੰਬਰ ਦਸੰਬਰ ਜੇ ਚ ਜਾ ਕੇ 3 ਸਾਲ ਪੂਰੇ ਹੋ ਜਾਣਗੇ।
ਹੂੰ। ਜੀ।
ਤਾਂ ਯਾਨੀ ਇਲੈਕਸ਼ਨ ਜੇ ਪੰਜਾਬ ਸਰਕਾਰ ਵੱਲ ਵੇਖੋਗੇ ਤਾਂ ਇਹਨੇ ਤੇ ਜੋ ਤਿਆਰੀਆਂ ਕਰਨੀਆਂ ਤਕਰੀਬਨ ਉਹ ਵੋਟਰ ਲਿਸਟਾਂ ਵਗੈਰਾ ਜੋ ਵੀ ਹੈ ਉਹ ਕਰ ਦੇਣੀਆਂ।
ਜੀ।
ਅਸਲ ਦੇ ਵਿੱਚ ਇਲੈਕਸ਼ਨ ਜਿਹੜਾ ਕੰਡਕਟ ਕਰਵਾਇਆ ਜਾਂਦਾ ਉਹ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਕਰਵਾਇਆ ਜਾਂਦਾ SGPC ਦਾ।
ਜੀ ਜੀ।
ਇਹ ਵੀ ਇੱਕ ਬਹੁਤ ਵੱਡਾ ਫਰਕ ਹੈ। ਔਰ ਮੇਰੇ ਖਿਆਲ ਦੇ ਨਾਲ ਇਹ ਸਿੱਖ ਕੌਮ ਵਾਸਤੇ ਇੱਕ ਹੋਰ ਸੋਚਣ ਵਿਚਾਰਨ ਦਾ ਵਿਸ਼ਾ ਹੈ ਕਿ ਇਹ ਜਿਹੜਾ ਸਿਸਟਮ ਆ, ਸੰਸਥਾ ਬਹੁਤ ਵਧੀਆ ਢੰਗ ਨਾਲ ਚੁਣੀ ਜਾਂਦੀ ਆ, ਸਿੱਖਾਂ ਦੀ ਆਪਣੀ ਜਿਹੜੀ ਸੰਸਥਾ ਚੁਣੀ ਜਾਂਦੀ ਆ ਵਧੀਆ ਢੰਗ ਨਾਲ, ਪਰ ਰੌਲਾ ਕੀ ਹੈ ਕਿ ਉਹ ਆਪਣੀ ਮਰਜ਼ੀ ਦੇ ਨਾਲ ਇਲੈਕਸ਼ਨ ਨਹੀਂ ਕੰਡਕਟ ਕਰਾ ਸਕਦੇ।
ਜੀ। ਜੀ।
ਜਿਵੇਂ ਆਪਾਂ ਦੇਖਿਆ ਕਿ ਹੁਣ ਕੇਂਦਰੀ ਗ੍ਰਹਿ ਮੰਤਰਾਲੇ ਦੇ ਏਜੰਡੇ ਤੇ ਜਦੋਂ ਆ ਜਾਏਗਾ, ਮਤਲਬ ਕਿ ਉਹ ਉਹਨਾਂ ਦੇ ਸਿਆਸੀ ਮਫਾਦ ਆ।
ਹੂੰ। ਜੀ।
ਪਰ ਜਿਹੜੀ ਗੱਲ ਮੈਨੂੰ ਲੱਗਦੀ ਆ, ਹਾਲਾਂਕਿ ਇਹ ਕਾਹਲੀ ਚ ਗੱਲ ਨਹੀਂ ਮੈਂ ਕਰ ਰਿਹਾ, ਥੋੜਾ ਮੈਂ ਸੋਚ ਕੇ ਕਰ ਰਿਹਾ ਕਿ ਦੇਖੋ ਇਹੀ ਚੀਜ਼ ਜਿਹੜੀ ਆ ਨਾ ਉਹ ਕਿਤੇ ਨਾ ਕਿਤੇ 27 ਦਾ ਸੰਕੇਤ ਦੇਵੇਗੀ ਕਿ ਕੀ 27 ਦੇ ਵਿੱਚ ਅਕਾਲੀ ਅਤੇ ਭਾਜਪਾ ਵਾਲੇ ਰਲ ਕੇ ਲੜਦੇ ਆ ਜਾਂ ਕਹਿ ਲਓ ਕਿ ਅੱਡ ਅੱਡ, ਕਿਉਂਕਿ ਜੇ ਉਹਨਾਂ ਨੇ ਰਲ ਕੇ ਲੜਨਾ ਹੈ ਅਲਾਈਅੰਸ ਦੇ ਰੂਪ ਦੇ ਵਿੱਚ, ਤਾਂ ਉਹ ਕਦੇ ਵੀ ਸੁਖਬੀਰ ਸਿੰਘ ਬਾਦਲ ਨੂੰ ਬਿਲਕੁਲ ਘਰੇ ਨਹੀਂ ਬਿਠਾਉਣਗੇ।
ਜੀ, ਜੀ ਜੀ ਹੂੰ ਹੂੰ।
ਫਿਰ ਇਹਦਾ ਮਤਲਬ ਹੈ ਕਿ ਥੋੜਾ ਟਾਈਮ ਦਿੱਤਾ ਜਾ ਸਕਦਾ, ਦਿੱਤਾ ਜਾ ਸਕਦਾ, ਉਹ ਕਿੰਨਾ ਵੀ ਹੋ ਸਕਦਾ, ਕਿਉਂਕਿ ਮੈਂ ਜਿਵੇਂ ਕਿਹਾ ਕਿ ਸਿੱਖਾਂ ਦੀ ਸੰਸਥਾ ਬੇਸ਼ੱਕ ਸਿੱਖਾਂ ਦੀ ਆ, ਪਰ ਉਹਦਾ ਜਿਹੜਾ ਇਲੈਕਸ਼ਨ ਆ
ਜੀ,
ਉਹ ਇਲੈਕਸ਼ਨ ਕੰਡਕਟ ਜਿਹਨੇ ਕਰਵਾਉਣਾ ਉਹ ਪੰਜਾਬ ਸਰਕਾਰ ਨਹੀਂ ਹੈ, ਉਹ ਕੇਂਦਰ ਸਰਕਾਰ ਹੈ।
ਕੇਂਦਰ ਸਰਕਾਰ। ਜੀ ਜੀ। ਮਿੰਟੂ ਜੀ, ਸੁਧੀਰ ਪੂਨੀਆ ਜੀ ਕਹਿ ਰਹੇ ਨੇ ਕਿ ਗਿੱਦੜਬਾਹਾ ਸੇ ਲਗਭਗ ਬਾਪੂ ਬਲਕੌਰ ਸਿੰਘ ਵਿਧਾਨ ਸਭਾ का चुनाव लड़ेंगे कांग्रेस की टिकट से। ਕਹਿੰਦੇ ਲਗਭਗ ਫਾਈਨਲ ਹੈ ਗਿੱਦੜਬਾਹਾ ਤੋਂ।
ਕਿੱਥੋਂ ਜੀ? ਹੋ ਸਕਦਾ ਜੀ ਗਿੱਦੜਬਾਹਾ ਤੋਂ।
ਜੀ।
ਦੇਖੋ ਗੱਲ ਇਹ ਹੈ ਕਿ ਰਾਜਾ ਵੜਿੰਗ ਦੇ ਕੋਟੇ ਦੀ ਟਿਕਟ ਆ ਇਹ।
ਹੂੰ।
ਰਾਜਾ ਵੜਿੰਗ ਆਪਣੇ ਜਿਹੜੇ ਪਰਿਵਾਰਕ ਮੈਂਬਰ ਹੈ ਕਿਸੇ ਨੂੰ, ਚਾਹੇ ਉਹਨਾਂ ਦੀ ਪਤਨੀ ਚਾਹੇ ਕੋਈ ਹੋਰ, ਉਹਨੂੰ ਟਿਕਟ ਦਵਾਉਂਦੇ ਆ ਜਾਂ ਬਲਕੌਰ ਸਿੰਘ, ਕਿਉਂਕਿ ਉਹਨਾਂ ਦੇ ਰਿਲੇਸ਼ਨ ਬਲਕੌਰ ਸਿੰਘ ਹੋਰਾਂ ਨਾਲ ਵੀ ਬਹੁਤ ਅੱਛੇ ਆ।
ਜੀ, ਬਿਲਕੁਲ, ਜੀ।
ਇਹ ਉਹਨਾਂ ਤੇ ਨਿਰਭਰ ਕਰਦਾ ਕਿਉਂਕਿ ਉਹ ਪਾਰਟੀ ਪ੍ਰੈਜ਼ੀਡੈਂਟ ਵੀ ਨੇ ਤੇ ਗਿੱਦੜਬਾਹਾ ਤੋਂ ਉਹ 3 ਵਾਰ ਦੇ ਵਿਧਾਇਕ ਚੁਣੇ ਜਾ ਚੁੱਕੇ ਆ।
ਬਿਲਕੁਲ। ਹੂੰ। ਜੀ ਜੀ ਜੀ। ਬਿਲਕੁਲ
ਸੋ ਇਸ ਵਾਸਤੇ ਉਹ ਸੀਟ ਜਿਹੜੀ ਹੈ ਕਹਿ ਲਓ ਕਿ ਰਾਜਾ ਵੜਿੰਗ ਵਾਸਤੇ ਰਿਜ਼ਰਵ ਹੀ ਹੈ।
ਬਿਲਕੁਲ।
ਤਾਂ ਉਹ ਜਿਹਦੇ ਤੇ ਉਂਗਲ ਰੱਖਣਗੇ ਕਿ ਐਸ ਜੀ ਨੂੰ ਬਾਈ ਟਿਕਟ ਦੇ ਦਿਓ, ਤਾਂ ਉਹ ਟਿਕਟ ਮਿਲ ਜਾਏਗੀ, ਪ੍ਰੋਬਲਮ ਹੀ ਕੋਈ ਨਹੀਂ ਹੈ ਉਹਦੇ 'ਚ ਤਾਂ।
ਜੀ, ਬਿਲਕੁਲ ਬਿਲਕੁਲ। ਜੀ ਜੀ ਮਿੰਟੂ ਜੀ, ਹੋਰ ਕਮੈਂਟ ਨੇ, ਆਪਾਂ ਅੱਗੇ ਕਰਾਂਗੇ ਗੱਲ। ਅਗਲੀ ਖਬਰ ਵੱਲ ਆਪਾਂ ਚੱਲਦੇ ਹਾਂ। ਭਾਵੇਂ ਲੀਡਰਾਂ ਦੀ ਕੋਈ ਸਿਕਿਉਰਿਟੀ ਹੋਵੇ, ਭਾਵੇਂ ਉਹਨਾਂ ਦਾ ਕੋਈ ਐਸ਼ੋ ਆਰਾਮ ਹੋਵੇ, ਭਾਵੇਂ ਉਹਨਾਂ ਦੀਆਂ ਗੱਡੀਆਂ ਦੇ ਖਰਚੇ ਹੋਣ, ਉਹਨਾਂ ਸਾਰਿਆਂ ਦਾ ਜਿਹੜਾ ਭਾਰ ਹੈ ਉਹ ਆਮ ਲੋਕਾਂ ਤੇ ਪੈਂਦਾ ਹੈ। ਹੁਣ ਆਪ ਪਾਰਟੀ ਦੀਆਂ ਆਉਣ ਵਾਲੀਆਂ ਜਿਹੜੀਆਂ ਰੈਲੀਆਂ ਦੀ ਅਨਾਉਂਸਮੈਂਟ ਵੀ ਹੋ ਰਹੀ ਹੈ, ਤੇ ਉਹਨਾਂ ਦਾ ਭਾਰ ਵੀ ਲੋਕਾਂ ਤੇ ਹੀ ਪੈਣ ਵਾਲਾ ਹੈ।
ਨਹੀਂ, ਦੇਖੋ, ਰੈਲੀਆਂ ਜਿਹੜੀਆਂ ਹੁੰਦੀਆਂ ਨੇ, ਜਦੋਂ ਕੋਈ ਵੀ ਸੱਤਾ 'ਚ ਹੁੰਦਾ ਹੈ,
ਜੀ।
ਉਹ ਇੱਕ ਪੰਜਾਬੀ 'ਚ ਕਹਾਵਤ ਆ, ਕਹਿੰਦੇ ਹੁੰਦੇ ਆ ਕਿ ਬੋਹੜ ਜਿੱਡਾ ਮਰਜ਼ੀ ਵੱਡਾ ਹੋ ਜਾਵੇ, ਜਿੰਨਾ ਮਰਜ਼ੀ ਫੈਲ ਜਾਵੇ, ਉਹਦਾ ਭਾਰ ਜਿਹੜਾ ਉਹ ਤਣਿਆਂ ਤੇ ਆਉਣਾ ਹੈ।
ਬਿਲਕੁਲ।
ਜੋ ਵੀ ਸੱਤਾਧਾਰੀ ਧਿਰ ਹੁੰਦੀ ਆ, ਉਹਦਾ ਖਰਚਾ ਵਰਚਾ ਫਿਰ ਆਸਿਓਂ ਪਾਸਿਓਂ ਇਦਾਂ ਹੀ ਨਿਕਲਦਾ ਹੈ।
ਜੀ।
ਤੇ ਜੇ ਵਿਰੋਧੀ ਧਿਰ 'ਚ ਹੋਵੇ ਤੇ ਫਿਰ ਪਾਰਟੀਆਂ ਜਿਹੜੀਆਂ ਉਹ ਆਪ ਅਫੋਰਡ ਕਰਦੀਆਂ ਨੇ।
ਜੀ।
ਦੇਖੋ, ਰੈਲੀਆਂ ਦੇ ਮਾਮਲੇ ਦੇ ਵਿੱਚ ਮਾਨਿਕ ਗੋਇਲ ਨੇ ਇੱਕ RTI ਪਾਈ ਸੀਗੀ। ਉਹ RTI ਜਿਹੜੀ ਆ, ਵੈਸੇ ਤਾਂ ਉਹਦਾ ਜਵਾਬ 600 ਪੰਨਿਆਂ 'ਚ ਆ।
ਜੀ।
ਠੀਕ ਹੈ ਜੀ, ਤਾਂ ਜਿਹੜਾ ਉਹ 600 ਪੰਨਿਆਂ ਦਾ ਜਵਾਬ ਆ, ਉਹਦੇ ਵਿੱਚੋਂ ਇੱਕ ਮੌੜ ਵਾਲੀ ਜਿਹੜੀ ਰੈਲੀ ਹੈ ਨਾ, ਉਹਦੇ 'ਚ ਤੁਹਾਨੂੰ ਦਿਲਚਸਪ ਕਹਾਣੀ ਵੇਖਣ ਨੂੰ ਮਿਲਦੀ ਹੈ ਕਿ ਇਹ ਰੈਲੀ ਜਿਹੜੀ ਆ, ਜਿਹੜੀ ਕਿ 23 'ਚ ਹੋਈ ਸੀਗੀ ਆਖਰੀ ਮਹੀਨੇ 'ਚ, ਤਾਂ ਇਹਦਾ ਖਰਚਾ ਜਿਹੜਾ ਹੈ ਉਹ 5 ਕਰੋੜ ਹੈ।
ਜੀ ਜੀ, ਜੀ,
5 ਕਰੋੜ ਹਾਂਜੀ, 1700 ਬੱਸ ਹੀ ਇਹਨਾਂ ਨੇ ਜਿਹੜੀ ਆ ਉਹ ਹਾਇਰ ਕੀਤੀ ਸੀਗੀ, ਜਿਹਦੇ 'ਚ 1000 ਬੱਸ ਜਿਹੜੀ ਆ ਉਹ ਸਰਕਾਰੀ ਆ।
ਕਿਆ ਬਾਤ, ਰੈਲੀ ਦਾ ਖਰਚਾ। ਜੀ। ਹੂੰ ਹੂੰ
ਯਾਨੀ 2 ਕਰੋੜ ਰੁਪਈਆ ਤੇ ਤਕਰੀਬਨ ਤਕਰੀਬਨ ਕਹਿ ਲਓ ਕਿ ਇਹਨਾਂ ਨੇ ਦਿੱਤਾ ਆ ਟਰਾਂਸਪੋਰਟੇਸ਼ਨ ਨੂੰ, ਆਵਾਜਾਈ ਨੂੰ, ਸਾਧਨਾਂ ਨੂੰ।
ਜੀ,
ਤਾਂ ਇਹ ਤੋਂ ਇਲਾਵਾ 23 ਕਿੱਲੇ ਫਸਲ ਜਿਹੜੀ ਸੀਗੀ ਉਹਦਾ ਮੁਆਵਜ਼ਾ ਦੇਣਾ ਪਿਆ, ਕਿਉਂਕਿ ਉਹ ਜ਼ਮੀਨ ਵਾਲੀ ਹੋਏਗੀ।
ਜੀ, ਹਾਂ ਬਿਲਕੁਲ।
ਜੋ ਕੇਜਰੀਵਾਲ ਸਾਹਿਬ ਦਾ ਜਹਾਜ਼ ਦਾ ਕਹਿ ਲਓ ਕਿ ਆਉਣ ਜਾਣ ਦਾ ਸਭ ਪੰਜਾਬ ਸਰਕਾਰ ਨੇ ਝੱਲਿਆ।
ਜੀ।